ਦੋਸਤੋ, ਕਈ ਬੰਦੇ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣਗੇ ਤੇ ਉਹ ਤੁਹਾਡੀ ਹਾਰ ਨੂੰ ਦੇਖ ਕੇ ਨਾ ਬੜੇ ਖੁਸ਼ ਹੁੰਦੇ ਹੋਣਗੇ। ਸਵੇਰ, ਸ਼ਾਮ, ਦੁਪਹਿਰ ਇੰਨੇ ਖੁਸ਼ ਰਹਿੰਦੇ ਹੋਣਗੇ ਨਾ, ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡੀ ਜੰਗ ਜਿੱਤ ਲਈ ਹੋਵੇ ਜ਼ਿੰਦਗੀ ਦੀ, ਕਿ ਵੀ ਇਸ ਜ਼ਿੰਦਗੀ ਤੇ ਸਭ ਤੋਂ ਵੱਡਾ ਕੰਮ ਮੈਂ ਕਰ ਲਿਆ। ਜਿਵੇਂ ਕਿਸੇ ਨੂੰ ਤੁਹਾਡੇ ਨਾਲੋਂ ਤੋੜ ਕੇ, ਤੁਹਾਡੇ ਨਾਲ ਕਿਸੇ ਨੂੰ ਲੜਾ ਕੇ ਜਾਂ ਤੁਹਾਡੇ ਤੋਂ ਸਾਰੇ ਲੋਕਾਂ ਨੂੰ ਪਾਸੇ ਕਰਕੇ ਉਹ ਐਂ ਚਾਹੁੰਦਾ ਵੀ ਹੋ ਸਕਦਾ ਮੈਥੋਂ ਵੱਡਾ ਬੰਦਾ ਹੀ ਨਹੀਂ ਹੈਗਾ। ਪਰ ਜਦੋਂ ਤੁਸੀਂ ਹੱਸਦੇ ਹੋ ਨਾ, ਖੁਸ਼ ਹੁੰਦੇ ਹੋ ਦੇਖ ਦੇਖ ਕੇ ਉਹਦੀਆਂ ਪੁੱਠੀਆਂ ਖੇਡਾਂ ਤੇ ਚਾਲਾਂ ਨੂੰ, ਉਹਦੇ ਹਰਾਮਪੁਣੇ ਸਾਰੇ ਸਿਸਟਮ ਨੂੰ ਦੇਖ ਕੇ, ਤੇ ਉਹਨੂੰ ਇੱਕ ਅੰਦਰੋਂ ਅੰਦਰੀ ਚੀਜ਼ ਬਹੁਤ ਖਾਂਦੀ ਆ ਕਿ ਯਾਰ, ਮੈਂ ਤਾਂ ਇਹਨੂੰ ਸਾਰਿਆਂ ਦੇ ਨਾਲੋਂ ਤੋੜਤਾ, ਅਲੱਗ ਕਰਤਾ ਤੇ ਇਹ ਤਾਂ ਇਕੱਲਾ ਰਹਿ ਗਿਆ, ਇਹ ਫੇਰ ਵੀ ਰੋਟੀ ਖਾਈ ਜਾਂਦਾ, ਇਹ ਫੇਰ ਵੀ ਤੁਰਿਆ ਫਿਰਦਾ, ਇਹਨੂੰ ਪ੍ਰੋਬਲਮ ਕਿਉਂ ਨਹੀਂ ਹੈਗੀ, ਇਹ ਥ- ਮੇਰੀ ਮਿੰਨਤ ਕਿਉਂ ਨਹੀਂ ਕਰਦਾ, ਮੇਰੇ ਥੱਲੇ ਕਿਉਂ ਨਹੀਂ ਲੱਗਦਾ, ਇਹ ਹਜੇ ਵੀ ਉਵੇਂ ਹੀ ਖੁਸ਼ ਆ। ਪਰ ਮੈਂ ਇਹਨੂੰ ਚਾਹੁੰਦਾ ਸੀ ਕਿ ਇਹ ਬੰਦਾ ਜਮਾਂ ਰੁੱਲ ਜਾਂਦਾ, ਰੋਂਦਾ, ਮੇਰੇ ਹਾੜੇ ਕੱਢਦਾ ਕਿ ਮੈਥੋਂ ਗਲਤੀ ਹੋ ਗਈ, ਪਰ ਨਹੀਂ। ਹੱਥ ਬੰਨਣੇ ਜਿੱਥੋਂ ਕੁਛ ਤੁਹਾਨੂੰ ਮਿਲੂ ਉਹਦੇ ਅੱਗੇ ਬੰਨੋ। ਸਭ ਤੋਂ ਵੱਡੇ ਹੱਥ ਜਿਹੜੇ ਬੰਨਣੇ ਆ ਨਾ, ਉਹ ਮਾਲਕ ਅੱਗੇ ਬੰਨਿਆ ਕਰੋ, ਮਹਾਰਾਜ ਅੱਗੇ, ਜਿਹਨੇ ਤੁਹਾਨੂੰ ਸਵੇਰ ਸ਼ਾਮ ਦੀ ਤਿੰਨ ਟਾਈਮ ਦੀ ਰੋਟੀ ਦੇਣੀ ਤੇ ਤੁਹਾਡੇ ਪਰਿਵਾਰ ਨੂੰ ਵਧਣ ਫੁੱਲਣ ਦੀ ਸਮੱਤ ਬਖਸ਼ਣੀ ਹੈ, ਜਿਹਨੇ ਤੁਹਾਡੇ ਘਰੇ ਇਹ ਸਾਰਾ ਕੁਝ ਬਣਾ ਕੇ ਰੱਖਣਾ, ਪਿਆਰ ਮੁਹੱਬਤ ਸਾਰਾ ਕੁਝ ਘਰ ਦੇ ਵਿੱਚ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਿ ਤੁਹਾਡੇ ਘਰ ਨੂੰ ਉਹਨੇ ਆਪਦੇ ਹੱਥ ਨਾਲ ਚਲਾਉਣਾ। ਤੁਸੀਂ ਉਹ ਤੋਂ ਮੰਗਿਆ ਕਰੋ, ਬੰਦੇ ਤੋਂ ਬੰਦੇ ਤੋਂ ਮੰਗਣ ਦਾ ਕੋਈ ਫਾਇਦਾ ਨਹੀਂ। ਇਹ ਦੁਨੀਆ ਸਵਾਰਥੀ ਆ, ਇੱਥੇ ਹਰ ਇੱਕ ਬੰਦਾ ਇੱਕ ਦੂਜੇ ਦੇ ਲਾਲਚ ਨਾਲ ਜੁੜਿਆ। ਕੋਈ ਕਿਸੇ ਦੀਆਂ ਲੱਤਾਂ ਖਿੱਚੀ ਜਾਂਦਾ, ਕੋਈ ਕਿਸੇ ਦੀ ਟੰਗ ਬਾਂਹ ਖਿੱਚਦਾ, ਕੋਈ ਕਹਿੰਦਾ ਤੂੰ ਉਹਨੂੰ ਨਹੀਂ ਬੁਲਾਉਣਾ, ਜੇ ਤੂੰ ਉਹਨੂੰ ਬੁਲਾਇਆ ਤਾਂ ਮੈਂ ਤੈਨੂੰ ਨਹੀਂ ਬੁਲਾਉਣਾ, ਜੇ ਤੂੰ ਉਹਨੂੰ ਬੁਲਾਇਆ ਘਰੇ ਆਪਦੇ ਸੱਦਿਆ ਤੇ ਮੈਂ ਤੈਨੂੰ ਆਪਣੇ ਘਰੇ ਨਹੀਂ ਸੱਦਣਾ ਜਾਂ ਮੈਂ ਤੇਰੇ ਘਰੇ ਨਹੀਂ ਆਉਣਾ। ਇਹੋ ਜਿਹੇ ਡਰਾਮੇ ਕਰਦੇ ਅੱਜ ਕੱਲ੍ਹ ਲੋਕ ਬਹੁਤ। ਤੇ ਖੁਸ਼ ਜਦੋਂ ਤੁਸੀਂ ਹੁੰਨੇ ਆਪਦੇ ਬੱਚਿਆਂ ਦੇ ਨਾਲ ਬੈਠ ਕੇ ਘਰੇ, ਫਿਰ ਉਹਨਾਂ ਨੂੰ ਲੱਗਦੀ ਆ ਅੱਗ ਕਿ ਰੋਟੀ ਕਿਉਂ ਵਧੀਆ ਖਾਂਦਾ, ਅਸੀਂ ਤਾਂ ਦੇਖਿਆ ਸੀ ਵੀ ਇਹ ਰੋਟੀ ਤੋਂ ਬੇ ਊਂ ਹੀ ਹੋ ਗਿਆ ਹੋਊ ਵੀ ਰੋਟੀ ਮਿਲਦੀ ਨਹੀਂ ਹੋਣੀ। ਦੇਣ ਵਾਲਾ ਮਾਲਕ ਆ, ਉਹ ਤੋਂ ਵੱਡਾ ਕੋਈ ਨਹੀਂ, ਉਹ ਤੇ ਸਾਨੂੰ ਯਕੀਨ ਆ ਪੂਰਾ। ਸਾਨੂੰ ਉਹ ਨਾ ਕੁਝ ਕਰੇ ਤੇ ਸਾਨੂੰ ਬੰਦਾ ਸਾਡਾ ਕੁਝ ਨਹੀਂ ਵਿਗਾੜ ਸਕਦਾ।
ਸਾਰੀ ਦੁਨੀਆ ਬਿਨਾਂ ਸਰ ਜਾਂਦਾ, ਪਰ ਉਹਦੇ ਬਿਨਾਂ ਨਹੀਂ, ਕਿਉਂਕਿ ਲਾਸਟ ਆਪਾਂ ਨੇ ਉਹਦੇ ਕੋਲ ਹੀ ਤਾਂ ਜਾਣਾ ਹੁੰਦਾ, ਉਹਨੂੰ ਹੀ ਤਾਂ ਮੂੰਹ ਦਿਖਾਉਣਾ ਹੁੰਦਾ ਜਾ ਕੇ। ਤੇ ਉਹਨੂੰ ਹੀ ਤੁਸੀਂ ਪਿਆਰ ਕਰੋ, ਉਹਦਾ ਨਾਮ ਜਪੋ ਸਵੇਰੇ ਸ਼ਾਮ। ਤੇ ਦੂਜੀ ਗੱਲ, ਤੁਹਾਡੇ ਵਿੱਚ ਉਹਨੂੰ ਪਾਉਣ ਵਾਸਤੇ ਨਾ ਇੱਕ ਚੀਜ਼ ਹੋਣੀ ਜ਼ਰੂਰੀ ਆ। ਇੱਕ, ਤੁਸੀਂ ਝੂਠ ਨਹੀਂ ਮਾਰਨਾ, ਕਿਸੇ ਨਾਲ ਠੱਗੀ ਧੋਖਾ ਨਹੀਂ ਕਰਨਾ, ਤੇ ਕਿਸੇ ਨੂੰ ਐਵੇਂ ਨਜਾਇਜ਼ ਕਿਸੇ ਦੇ ਨਾਲੋਂ ਤੋੜਨਾ ਨਹੀਂ, ਤੇ ਕਿਸੇ ਦੇ ਨਾਲ ਐਵੇਂ ਬਿਨਾਂ ਵਜ੍ਹਾ ਲੜਾਈ ਨਹੀਂ ਪਾਉਣੀ। ਇਹ ਚਾਰ ਪੰਜ ਚੀਜ਼ਾਂ ਤੁਹਾਡੇ ਅੰਦਰ ਹੋਣਗੀਆਂ ਤੇ ਮਹਾਰਾਜ ਵੀ ਤੁਹਾਡਾ ਸਾਥ ਦੇਊ। ਤੇ ਫਿਰ ਮਹਾਰਾਜ ਨੇ ਸਾਥ ਉਸ ਬੰਦੇ ਦਾ ਕਦੇ ਨਹੀਂ ਦਿੰਦਾ ਜਿਹੜਾ ਸਵੇਰੇ ਬੁਰਸ਼ ਕਰਦਾ ਐ ਮੂੰਹ ਤੇ ਰਗੜ ਰਗੜ ਕੇ, ਆਪਦੀ ਮੂੰਹ ਦੀ ਗੰਦਗੀ ਸਾਫ਼ ਕਰਦਾ, ਆਪਦੇ ਸਰੀਰ ਦੀ ਗੰਦਗੀ ਸਾਫ਼ ਕਰਦਾ ਸਾਬਣ ਲਾ ਕੇ, ਪਰ ਜਿਹਦੇ ਅੰਦਰੋਂ ਮੈਲ ਨਹੀਂ ਨਿਕਲਦੀ ਨਾ, ਉਹਦਾ ਮਹਾਰਾਜ ਕਦੇ ਵੀ ਸਾਥ ਨਹੀਂ ਦਿੰਦਾ। ਮਹਾਰਾਜ ਸਾਥ ਦਿੰਦਾ ਜਿਹੜਾ ਸੱਚਾ ਸੁੱਚਾ ਇਨਸਾਨ ਹੋਵੇ, ਬਾਹਰੋਂ ਉਹਦੇ ਭਾਵਾਂ ਦੀ ਕੱਪੜੇ ਤਨ ਤੇ ਬਿਲਕੁਲ ਨਾ ਹੋਣ, ਉਹਦਾ ਸਰੀਰ ਜਮਾਂ ਭਾਵਾਂ ਦੀ ਨਰਕ ਹੋਵੇ, ਉਹਦੇ ਸਰੀਰ ਤੇ ਲੱਖਾਂ ਦਾਗ ਹੋ ਸਕਦੇ ਆ, ਮਿੱਟੀ ਘੱਟਾ ਗਾਰੇ 'ਚ ਲਿਬੜਿਆ ਹੋ ਸਕਦਾ, ਉਹਦੇ ਕੱਪੜੇ ਪਾਟੇ ਟਾਕੀਆਂ ਵਾਲੇ ਪਾਏ ਹੋ ਸਕਦੇ ਆ, ਪਰ ਉਹ ਦੇਖਦਾ ਕਿ ਬੰਦੇ ਦੇ ਵਿੱਚ ਨਿਮਰਤਾ ਕਿਹਦੇ 'ਚ ਆ ਤੇ ਇਹ ਬੰਦੇ 'ਚ ਗੁਣ ਕੀ ਆ। ਮਹਾਰਾਜ ਉਹਨੂੰ ਖੁਸ਼ ਰੱਖਦਾ। ਬਾਕੀ ਮਹਾਰਾਜ ਕਿਰਪਾ ਬਣਾਈ ਰੱਖੇ ਸਾਰਿਆਂ ਤੇ। ਅਸੀਂ ਦਿਲੋਂ ਚਾਹੁੰਦੇ ਆ ਕਿ ਜਿਹੜੇ ਸਾਡੇ ਵੀ ਕੋਈ, ਸਾਡਾ ਵੀ ਕੋਈ ਉਹੋ ਜਿਹਾ ਬੰਦਾ ਸਾਡੇ ਨਾਲ ਜੁੜਿਆ ਜਿਹੜਾ ਸਾਡਾ ਮਾੜਾ ਕਰਦਾ ਜਾਂ ਅਸੀਂ ਮਾੜਾ ਕਰਦੇ ਹਾਂ, ਤੇ ਮਹਾਰਾਜ ਉਹਨਾਂ ਦਾ ਵੀ ਸਾਥ ਦੇਵੇ। ਜੇ ਅਸੀਂ ਕਰਦੇ ਹਾਂ ਤਾਂ ਸਾਨੂੰ ਮਹਾਰਾਜ ਸਮੱਤ ਬਖਸ਼ੇ, ਸਾਨੂੰ ਸਮਝਾਵੇ, ਸਾਡੇ ਵੀ ਦਿਮਾਗ 'ਚ ਘੋਲ ਕੇ ਪਾਵੇ ਵੀ ਤੂੰ ਇੱਥੋਂ ਰੋਕਣਾ। ਪਰ ਜੇ ਸਾਡੇ ਨਾਲ ਜਿਹੜੇ ਲੋਕ ਗਲਤ ਕਰਦੇ ਆ, ਸਾਨੂੰ ਪਰੇਸ਼ਾਨ ਕਰਦੇ ਆ ਜਾਂ ਗਲਤ ਕਰਦੇ, ਮਹਾਰਾਜ ਉਹਨਾਂ ਦਾ ਵੀ ਭਲਾ ਕਰੇ ਤੇ ਉਹਨਾਂ ਦੀਆਂ ਵੀ ਲੰਮੀਆਂ ਉਮਰਾਂ ਹੋਣ। ਬਾਕੀ ਦੋਸਤੋ, ਜਿਉਂਦੇ ਰਹੋ, ਹੱਸਦੇ ਰਹੋ, ਵੱਸਦੇ ਰਹੋ, ਤੇ ਇੱਥੇ ਸਭ ਕੁਝ ਇੱਥੇ ਹੀ ਰਹਿ ਜਾਣਾ, ਨਾਲ ਕੁਝ ਨਹੀਂ ਲੈ ਕੇ ਆਏ। ਬਸ ਇੱਕ ਤੁਹਾਡੀਆਂ ਨਾਮ ਜਿਹੜਾ ਉਹ ਲੋਕ ਯਾਦ ਰੱਖਣਗੇ ਤੁਹਾਨੂੰ, ਜਿਹੜੇ ਇੱਥੇ ਤੁਹਾਡੇ ਲੋਕ ਇੱਥੇ ਜਾਣਦੇ ਇਸ ਧਰਤੀ ਤੇ, ਤੁਹਾਨੂੰ ਥੋੜਾ ਚਿਰ ਯਾਦ ਕਰਨਗੇ ਜੇ ਤੁਸੀਂ ਸਹੀ ਕੰਮ ਕਰੋਗੇ ਤਾਂ। ਪਰ ਜੇ ਤੁਸੀਂ ਗਲਤ ਕਰੋਗੇ ਕੰਮ ਤੇ ਲੋਕਾਂ ਨੇ ਕਹਿਣਾ ਸ਼ੁਕਰ ਆ ਇਹ ਧਰਤੀ ਤੋਂ ਗਿਆ ਤੇ ਇੱਥੋਂ ਗਲੋਂ ਗਲਾਵਾਂ ਲੱਥਾ, ਇਹ ਨਾ ਹੋਵੇ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ। ਧੰਨਵਾਦ।